ਉਧਰੋਂ ਤੇ ਪਾਕਿਸਤਾਨ ਵਾਲੇ ਪਾਸਿਓਂ ਦੇਖੀਏ ਤੇ ਉਹ ਘੁਸਪੈਠੀਏ ਦੀਆਂ ਤਿਆਰੀਆਂ ਵੀ ਕਰ ਰਹੇ ਨੇ, ਨਾਲ ਨਾਲ ਜਿਵੇਂ ਪਾਕਿਸਤਾਨ ਦੇ ਨੇਤਾਵਾਂ ਦੇ ਬਿਆਨ ਆ ਰਹੇ ਨੇ, ਉਹ ਵੀ ਬੜੇ ਕਹਿ ਲਓ ਕਿ ਆਪਣੇ ਹਿਸਾਬ ਨਾਲ ਚੱਲ ਰਹੇ ਨੇ, ਆਪਣੀ ਤਰ੍ਹਾਂ ਦੀ ਰਾਜਨੀਤੀ ਕਰ ਰਹੇ ਨੇ, ਪਰ ਇੱਧਰੋਂ ਵੀ ਲਗਾਤਾਰ ਸਰਗਰਮ ਨੇ, ਸਰਕਾਰ ਵੀ ਸਰਗਰਮ ਹੈ, ਸਿਆਸਤ ਵੀ ਸਰਗਰਮ ਹੈ। ਔਰ ਮੋਦੀ ਸਾਹਿਬ ਤਾਂ ਕਹਿੰਦੇ ਕਿ ਭਈ ਮੇਰੇ ਵੱਲੋਂ ਤਾਂ ਛੁੱਟੀਆਂ ਨੇ, ਤੁਸੀਂ ਆਪਦੇ ਹਿਸਾਬ ਨਾਲ ਵੇਖੋ ਕੀ ਕਰਨਾ, ਕਦੋਂ ਕਰਨਾ, ਕਿਵੇਂ ਕਰਨਾ ਜਾਂ ਕੀ ਕਰਨਾ। ਤੇ ਕਿਵੇਂ ਦੇਖ ਰਹੇ ਹੋ ਇਸ ਸਾਰੇ ਸੰਦਰਭ ਨੂੰ?
ਸੁਖਮ ਸਾਹਿਬ, ਗੱਲ ਇਹ ਆ ਕਿ ਕੱਲ ਜਦੋਂ ਏ ਐਨ ਆਈ ਦੇ ਹਵਾਲੇ ਨਾਲ ਇਹ ਖਬਰ ਪੜ੍ਹੀ ਤੇ ਉਹਨਾਂ ਨੇ ਆਖਿਆ ਕਿ ਪ੍ਰਧਾਨ ਮੰਤਰੀ ਜਿਹੜੇ ਕਿ ਇਸ ਵੇਲੇ ਪੂਰਾ ਚਰਚਾ ਦਾ ਕੇਂਦਰ ਨੇ, ਉਹਨਾਂ ਵੱਲੋਂ ਕਹਿ ਦਿੱਤਾ ਗਿਆ ਕਿ ਭਾਈ ਚੱਕ ਦਿਓ ਫੱਟਾ।
ਜੀ,
ਮਤਲਬ ਕਿ ਤਿੰਨੇ ਫੌਜਾਂ ਦੇ ਮੁਖੀ ਸਨ ਤੇ ਤਿੰਨੇ ਫੌਜਾਂ ਦੇ ਜਿਹੜੇ ਸਾਂਝੇ ਹੈੱਡ ਆ ਉਹ ਵੀ ਸੀਗੇ।
ਹੂੰ
ਇਸ ਤੋਂ ਬਾਅਦ ਨੀਮ ਫੌਜੀ ਦਸਤੇ ਆ ਜਿਹੜੇ ਬੀ ਐਸ ਐਫ ਹੈ, ਸੀ ਆਰ ਪੀ ਐਫ ਇਤਿਆਦਿਕ, ਉਹਨਾਂ ਦੇ ਮੁਖੀਆਂ ਦੇ ਨਾਲ ਗੱਲਬਾਤ।
ਜੀ
ਉਸ ਤੋਂ ਬਾਅਦ ਬੈਕ ਟੂ ਬੈਕ ਤਿੰਨ ਅੱਜ ਬੈਠਕਾਂ ਨੇ, ਬੜੀਆਂ ਉੱਚ ਪੱਧਰੀ ਬੈਠਕਾਂ ਨੇ।
ਜੀ ਬਿਲਕੁਲ, ਹੂੰ
ਤੇ ਉਸ ਤੋਂ ਬਾਅਦ ਜੇ ਆਪਾਂ ਦੇਖੀਏ ਜੇ ਪਾਕਿਸਤਾਨ ਵਾਲੇ ਪਾਸੇ, ਤਾਂ ਉੱਥੇ ਵੀ ਹਲਚਲ ਹੈ ਬਾਰਡਰ ਦੇ ਨੇੜੇ ਤੇੜੇ।
ਹੂੰ
ਇੱਥੋਂ ਤੱਕ ਕਿ ਉਹਨਾਂ ਦੇ ਸ਼ਾਇਦ ਮਿਨਿਸਟਰ ਨੇ ਇੱਕ, ਉਹ ਕਹਿ ਰਹੇ ਸਨ ਕਿ ਚੌਵੀ ਤੋਂ ਛੱਤੀ ਘੰਟਿਆਂ ਦੇ ਦਰਮਿਆਨ ਇੰਡੀਆ ਹਮਲਾ ਕਰਦਾ ਹੈਗਾ।
ਜੀ ਬਿਲਕੁਲ, ਇਹ ਖਬਰਾਂ ਆ ਰਹੀਆਂ ਨੇ ਜੀ।
ਪੈਨਿਕ ਤੇ ਉਧਰ ਹੈ, ਠੀਕ ਹੈ ਨਾ ਜੀ। ਉਹ ਪੈਨਿਕ ਦਾ ਇੱਕ ਵੱਡਾ ਕਾਰਨ ਵੀ ਆ। ਦੇਖੋ, ਇੱਥੇ ਟੂ ਫਰੰਟ ਵਾਰ ਦਾ ਜ਼ਿਕਰ ਕੀਤਾ ਜਾਂਦਾ ਇੰਡੀਆ ਦੇ ਖਿਲਾਫ, ਥ੍ਰੀ ਫਰੰਟ ਦਾ ਹੁਣ ਕਹਿ ਲਓ ਕਿਤੇ ਨਾ ਕਿਤੇ ਇਮਕਾਨ ਹੈ।
ਹੂੰ
ਥ੍ਰੀ ਫਰੰਟ ਵਾਰ ਕੀ ਆ ਕਿ ਤਿੰਨਾਂ ਪਾਸਿਆਂ ਤੋਂ ਮੋਰਚਾ ਖੁੱਲ ਜਾਏਗਾ, ਇੱਕ ਪਾਸੇ ਪਾਕਿਸਤਾਨ, ਦੂਜੇ ਪਾਸੇ ਚਾਈਨਾ ਤੇ ਤੀਜੇ ਪਾਸੇ ਹੁਣ ਆ ਗਿਆ ਬੰਗਲਾਦੇਸ਼।
ਜੀ।
ਪਰ ਪਾਕਿਸਤਾਨ ਨੂੰ ਵੀ ਜੇ ਤੁਸੀਂ ਦੇਖੋਗੇ ਸਭ, ਮੈਂ ਐਡਾ ਕੋਈ ਕੂਟਨੀਤਿਕ ਮਾਹਰ ਨਹੀਂ ਆ, ਪਰ ਇੰਨਾ ਅਣਜਾਣ ਵੀ ਨਹੀਂ ਆ ਕਿ ਪਾਕਿਸਤਾਨ ਵੀ ਤੇ ਤਿੰਨ ਫਰੰਟਾਂ ਤੋਂ ਘਿਰ ਜਾਏਗਾ ਨਾ।
ਹੂੰ
ਉਧਰ ਇੱਕ ਪਾਸੇ ਬਲੋਚਿਸਤਾਨ ਆ, ਪੀਓਕੇ, ਉਧਰ ਦੇ ਲੋਕ ਬੜੇ ਔਖੇ ਆ, ਤੇ ਫਿਰ ਤੀਜਾ ਇੰਡੀਆ।
ਜੀ, ਹੂੰ ਬਿਲਕੁਲ ਬਿਲਕੁਲ, ਤੇ ਉਹਨਾਂ ਵਾਸਤੇ ਵੀ ਵੱਡੀ ਸਮੱਸਿਆ ਹੀ ਹੈ
ਮਤਲਬ ਕਿ ਦੋਵੇਂ ਦੇਸ਼ਾਂ ਵਾਸਤੇ ਹਾਲਾਤ ਇੱਕੋ ਜਿਹੇ ਆ।
ਜੀ।
ਜੰਗ ਨਾ ਤੇ ਭਾਰਤ ਅਫੋਰਡ ਕਰਦਾ, ਨਾ ਪਾਕਿਸਤਾਨ ਅਫੋਰਡ ਕਰਦਾ। ਇੰਡੀਆ ਕੁਛ ਹੱਦ ਤੱਕ ਕਰ ਸਕਦਾ, ਪਰ ਉਹਨਾਂ ਦੀ ਜਿਸ ਤਰ੍ਹਾਂ ਦੀ ਆਰਥਿਕ ਹਾਲਤ ਆ, ਸਾਡੀ ਮਹਿੰਗਾਈ ਦਰ ਚਾਰ ਪਰਸੈਂਟ ਆ, ਉਹਨਾਂ ਦੀ ਪੱਚੀ ਪਰਸੈਂਟ ਦੇ ਕਰੀਬ ਆ, ਠੀਕ ਹੈ ਨਾ ਜੀ।
ਜੀ, ਹੂੰ ਜੀ, ਆਰਥਿਕ ਤੌਰ ਤੇ ਉਹਨਾਂ ਦੇ ਹਾਲਾਤ ਤੇ ਬਹੁਤ ਮਾੜੇ ਨੇ।
ਸਾਡਾ ਰਿਜ਼ਰਵ ਜਿਹੜਾ ਹੈ ਉਹ ਮੇਰੇ ਖਿਆਲ ਦੇ ਨਾਲ ਕਈ ਸੈਂਕੜੇ ਬਿਲੀਅਨ ਆ, ਛੇ ਸੌ ਬਿਲੀਅਨ ਤੋਂ ਵੱਧ ਆ, ਤੇ ਉਹਨਾਂ ਦਾ ਝੁੱਗੇ ਚੋਂ ਚੌਵੀ ਸੌ ਬਿਲੀਅਨ ਹੈ ਮਿਲਾ, ਚੌਵੀ ਬਿਲੀਅਨ ਹੈ ਮਿਲਾ ਦਾ ਕਿ ਪਤਾ ਨਹੀਂ ਡਬਲ ਡਿਜਿਟ ਤੋਂ ਅੱਗੇ ਨਹੀਂ ਜਾਂਦਾ ਹੋਏਗਾ ਮੇਰੇ ਖਿਆਲ ਦੇ ਨਾਲ।
ਹੂੰ ਹੂੰ ਜੀ, ਮਤਲਬ ਕਿ ਬਹੁਤ ਵੱਡਾ ਖੱਪਾ ਹੈ ਦੋਨਾਂ ਚੀਜ਼ਾਂ ਦੇ ਵਿੱਚ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹਾਂਜੀ ਠੀਕ ਹੈ ਨਾ, ਪਰ ਬਰਬਾਦੀ ਤਾਂ ਇੱਕੋ ਜਿਹੀ ਹੋਏਗੀ ਨਾ ਸਾਹਿਬ।
ਜੀ।
ਬਰਬਾਦੀ ਤੇ ਇੱਕੋ ਜਿਹੀ ਹੁੰਦੀ ਹੈ ਕਿਉਂਕਿ ਨੁਕਸਾਨ ਉਧਰ ਵੀ ਉਧਰ ਵੀ ਹੈ, ਤਾਂ ਨੁਕਸਾਨ ਤਾਂ ਨੁਕਸਾਨ ਹੈ ਨਾ, ਕਿਸੇ ਦਾ ਜ਼ਿਆਦਾ ਕਿਸੇ ਦਾ ਘੱਟ।
ਹੂੰ
ਬੰਦੇ ਮਰਨਗੇ ਤੇ ਇੱਕੋ ਜਿਹਾ। ਸੋ ਜੰਗ ਮੇਰੇ ਖਿਆਲ ਦੇ ਨਾਲ ਦੁਨੀਆ ਦਾ ਕੋਈ ਵੀ ਕਿੱਤਾ ਅਫੋਰਡ ਨਹੀਂ ਕਰਦਾ ਇਸ ਦੌਰ ਦੇ ਵਿੱਚ, ਕਿਉਂਕਿ ਉਹਦਾ ਪ੍ਰਭਾਵ ਸਾਰੀ ਦੁਨੀਆ ਤੇ ਪੈਂਦਾ ਹੈ ਨਾ ਸਰ।
ਹੂੰ ਖਾਸ ਕਰਕੇ ਆਮ ਲੋਕ, ਕਿਉਂਕਿ ਉਹਨਾਂ ਉਹਨਾਂ ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ।
ਤੋ ਇਸ ਕਰਕੇ ਹੋ ਸਕਦਾ, ਹੁਣ ਦੇਖੋ ਖੁੱਲ੍ਹ ਦਾ ਮਤਲਬ ਇਹ ਨਹੀਂ ਹੁੰਦਾ। ਦੇਖੋ ਇੰਡੀਆ ਦੇ ਵਿੱਚ ਕੀ ਸਿਸਟਮ ਆ ਕਿ ਇੱਥੇ ਦੀ ਜਿਹੜੀ ਫੌਜ ਆ ਉਹ ਠੀਕ ਹੈ, ਮਿਲਟਰੀ ਐਕਸ਼ਨ ਤੇ ਫੌਜ ਨੇ ਕਰਨਾ ਹੈ, ਪਰ ਸਰਕਾਰ ਦੀ ਜਿਹੜੀ ਆ ਕਹਿ ਲਓ ਕਿ ਝੰਡੀ ਜਿਹੜੀ ਹੈ ਜ਼ਰੂਰੀ ਹੁੰਦੀ ਹੈ।
ਹੂੰ
ਹੁਣ ਪਾਕਿਸਤਾਨੀ ਫੌਜ ਉਹ ਤੇ ਆਪਣੇ ਪੱਧਰ ਤੇ ਸਭ ਕੁਝ ਕਰ ਲੈਂਦੇ ਨੇ, ਤੇ ਫਰਕ ਹੈ ਨਾ ਦੋਨਾਂ ਦੇਸ਼ਾਂ ਦੀ ਫੌਜ ਦਾ ਬੁਨਿਆਦੀ ਫਰਕ ਆ।
ਜੀ। ਹੂੰ ਹੂੰ ਜੀ।
ਹੁਣ ਇਹਨਾਂ ਨੇ ਜੋ ਗੱਲ ਕਹੀ ਆ ਉਹ ਥੋੜੀ ਜਿਹੀ ਹੁਣ ਮੀਡੀਆ ਹੋਰ ਪੱਖ ਤੋਂ ਪੇਸ਼ ਕਰਦਾ ਹੈ।
ਉਹ ਇਹ ਤਾਂ ਜਿਵੇਂ ਤੁਸੀਂ ਸ਼ਬਦ ਵਰਤਿਆ।
ਇਹ ਸਰ ਮਿਲਟਰੀ ਐਕਸ਼ਨ ਦਾ ਮਤਲਬ ਇਹ ਨਹੀਂ ਹੁੰਦਾ। ਹੁਣ ਉਹਨਾਂ ਨੇ ਇਹ ਕਹਿ ਦਿੱਤਾ ਕਿ ਤੁਸੀਂ ਇਦਾਂ ਕਰੋ ਕਿ ਟਾਈਮ, ਸਥਾਨ ਤੇ ਸ਼ਿਕਾਰ ਆਪਣਾ ਆਪ ਹੀ ਨਿਸ਼ਚਿਤ ਕਰ ਲਓ, ਕਿੱਥੇ ਕੀ ਕਰਨਾ ਹੈ।
ਹੂੰ ਜੀ।
ਹੁਣ ਉਹ ਤੇ ਹੋ ਸਕਦਾ ਕਿ ਕਿਸੇ ਦੀ ਕਿਲਿੰਗ ਵੀ ਹੋ ਜਾਵੇ, ਜਿਹੜੇ ਇੱਥੇ ਇਹ ਕੰਮ ਕਰਕੇ ਜੇ ਮੰਨ ਲਓ ਬਾਰਡਰ ਤੋਂ ਪਾਰ ਭੱਜ ਗਏ ਆ, ਹੋ ਸਕਦਾ ਹੈ ਕਿ ਕੱਲ ਨੂੰ ਖਬਰ ਆਵੇ ਕਿ ਉਹਨਾਂ ਚੋਂ ਉਹਨਾਂ ਦਾ ਜਿਹੜਾ ਪ੍ਰਮੁੱਖ ਆ ਕੋਈ ਸ਼ੂਟਰ ਆਇਆ ਤੇ ਉਹਨੂੰ ਮਾਰ ਕੇ ਨਿਕਲ ਗਿਆ।
ਹੂੰ ਜੀ।
ਅੱਜ ਕੱਲ ਸਾਈਬਰ ਵਾਰਫੇਅਰ ਵੀ ਚੱਲਦਾ ਹੈ ਸਰ।
ਬਿਲਕੁਲ ਬਿਲਕੁਲ ਬਿਲਕੁਲ, ਉਹ ਚੀਜ਼ਾਂ ਨੂੰ ਵੀ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ।
ਅੱਜ ਕੱਲ ਇਹ ਆ ਕਿ ਸਰਜੀਕਲ ਸਟ੍ਰਾਈਕ ਚੱਲਦੇ ਆ, ਖਾਸ ਤੌਰ ਤੇ ਜਿਹੜੇ ਲਾਂਚਿੰਗ ਪੈਡ ਹੁੰਦੇ ਆ ਜਾਂ ਕੈਂਪ ਹੁੰਦੇ ਆ।
ਹੂੰ
ਤਾਂ ਇਹ ਮਤਲਬ ਕਿ ਕਈ ਪ੍ਰਕਾਰ ਦਾ ਹਮਲਾ ਬਣ ਜਾਂਦਾ ਹੈ ਨਾ, ਕਿ ਹੋ ਸਕਦਾ ਕਿ ਆਰਮੀ ਤੇ ਹੀ ਹਮਲਾ ਕਰੇ ਸਿੱਧਾ ਆਰਮੀ।
ਹੂੰ
ਤੋ ਕਈ ਆ ਇਹ ਹੁਣ ਆਪਾਂ ਨਹੀਂ ਇੱਥੇ ਬੈਠੇ ਸਟੂਡੀਓ 'ਚ ਬੈਠੇ ਨਿਸ਼ਚਿਤ ਕਰ ਸਕਦੇ ਕਿ ਆਹ ਹੋਏਗਾ, ਤੇ ਨਾ ਹੀ ਸਾਨੂੰ ਕਰਨ ਦੀ ਜਾਂਚ ਆ, ਜਿਵੇਂ ਉਹ ਗੋਸਵਾਮੀ ਕਰਦਾ ਫਿਰਦਾ ਹੁੰਦਾ।
ਜੀ ਜੀ। ਹੂੰ ਹੂੰ
ਤਾਂ ਗੱਲ ਇਹ ਆ ਕਿ ਇਹ ਜ਼ਰੂਰ ਆ ਕਿ ਭਾਰਤੀ ਮਿਲਟਰੀ ਦੀ ਤਿਆਰੀ ਆ, ਕੁਛ ਨਾ ਕੁਛ ਉਹ ਕਰਨਗੇ, ਕੀਤੇ ਤੋਂ ਬਗੈਰ ਹੁਣ ਸਰਨਾ ਵੀ ਨਹੀਂ।
ਜੀ। ਬਿਲਕੁਲ, ਜਦੋਂ ਇੰਨਾ ਇੰਨੀਆਂ ਵੱਡੀਆਂ ਗੱਲਾਂ ਵੀ ਕਹਿ ਨੇ ਤੇ ਉਹ ਵੀ ਬਿਲਕੁਲ।
ਦੁਨੀਆ ਦੇ ਵਿੱਚ ਕਹਿ ਲਓ ਕਿ ਆਪਦੀ ਮੁੱਛ ਵੀ ਕਾਇਮ ਰੱਖਣੀ ਆ, ਤਾਂ ਉਹ ਸਾਰੀਆਂ ਚੀਜ਼ਾਂ ਤੇ ਹੈਗੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਰ ਗੱਲ ਇਹ ਆ ਕਿ ਉਹ ਮੁਕਰਰ ਨਹੀਂ ਹੈ ਜਗ੍ਹਾ ਕਿ ਇੱਥੇ ਹੀ ਇਹ ਸਭ ਕੁਝ ਹੋ ਜਾਣਾ।
ਹੂੰ ਜਾਂ ਫਿਰ ਇਹ ਕਹਿਣ ਦਾ ਮਤਲਬ ਹੀ ਇਹ ਨਹੀਂ ਹੈ ਕਿ ਜੰਗ ਲੱਗਣੀ ਲੱਗਣੀ ਹੈ, ਇਸ ਚੀਜ਼ ਨੂੰ ਵੀ ਨਹੀਂ ਕੁਝ।
ਖੁੱਲ੍ਹ ਦਾ ਮਤਲਬ ਇਹੀ ਹੁੰਦਾ। ਨਹੀਂ ਨਹੀਂ, ਉਹ ਜੰਗ ਦਾ ਮੈਂ ਤੁਹਾਨੂੰ ਦੱਸ ਦਿੱਤਾ ਕਿ ਸ਼ਿਕਾਰ, ਹੁਣ ਸ਼ਿਕਾਰ ਉਹਨਾਂ ਨੇ ਕਿਹਾ ਕਿ ਸ਼ਿਕਾਰ ਤੁਹਾਡਾ ਹੈ, ਚੁਆਇਸ ਤੁਹਾਡੀ ਹੈ।
ਹੂੰ
ਸ਼ਿਕਾਰ ਕੀ ਹੈ ਕਿ ਉਹ ਉਹ ਲਾਂਚਿੰਗ ਪੈਡ ਹੋ ਸਕਦਾ, ਕੋਈ ਅੱਤਵਾਦੀ ਕੈਂਪ ਹੋ ਸਕਦਾ ਜੀ, ਵਾਰ ਵਾਰਫੇਅਰ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਇੱਕ ਸਾਈਬਰ ਵਾਰਫੇਅਰ ਵੀ ਹੈ, ਠੀਕ ਹੈ ਨਾ ਜੀ, ਬਹੁਤ ਤਰ੍ਹਾਂ ਦੀ ਵਾਰਫੇਅਰ ਹੈ।
ਜੀ। ਬਿਲਕੁਲ। ਜੀ।
ਤਾਂ ਉਹ ਉਹ ਫੌਜ ਨੇ ਤੈਅ ਕਰਨੀ, ਉਹ ਆਪਾਂ ਨਹੀਂ ਇੱਥੇ ਬੈਠ ਕੇ ਤੈਅ ਕਰ ਸਕਦੇ।
ਹੂੰ
ਤਾਂ ਖੁੱਲ੍ਹ ਦਾ ਮਤਲਬ ਇਹ ਨਹੀਂ ਹੈ ਕਿ ਜੰਗ ਛੇੜ ਦੇਣਗੇ ਸਭ ਕੁਝ ਹੋ ਜਾਏਗਾ, ਐਸਾ ਨਹੀਂ ਹੈ। ਹੋ ਸਕਦਾ ਕਿ ਕਿਸੇ ਹੋਰ ਤਰੀਕੇ ਦੇ ਨਾਲ ਇੰਡੀਆ ਜਿਹੜਾ ਉਹ ਜਵਾਬੀ ਹਮਲਾ ਕਰੇ। ਹਮਲਾ ਤੇ ਹੋਏਗਾ, ਪਰ ਉਹ ਹੋ ਸਕਦਾ ਕਿਸੇ ਹੋਰ ਤਰੀਕੇ ਨਾਲ ਹੋਵੇ।
ਜੀ।
ਤੇ ਕਈ ਮਾਹਰ ਤੇ ਵੀ ਕਹਿੰਦੇ ਆ ਕਿ ਦੋਨਾਂ ਦੇਸ਼ਾਂ ਦੀ ਇੱਜ਼ਤ ਜੀ ਰਹਿ ਜਾਏਗੀ, ਉਹਨਾਂ ਨੇ ਜਿੰਨਾ ਕੁਝ ਮਤਲਬ ਕਿ ਕਰਨਾ ਜਾਂ ਝਾੜ ਪੁੰਜ ਕਰਨੀ ਆ ਉਹ ਕਰ ਲਈ ਆ, ਇੰਡੀਆ ਵੀ ਕੁਛ ਨਾ ਕੁਛ ਕਰਕੇ ਤੇ ਆਪਣੀ ਇੱਜ਼ਤ ਇੱਕ ਵਾਰੀ ਬਚਾ ਕੇ ਦੋਨੇ ਦੇਸ਼ ਜੰਗ ਤੋਂ ਬਚੇ ਰਹਿਣਗੇ।
ਹੂੰ
ਤੇ ਵੈਸੇ ਜੇ ਇਸ ਤਰ੍ਹਾਂ ਹੋ ਵੀ ਜਾਵੇ ਤੇ ਮਾੜਾ ਵੀ ਕੀ ਹੈ ਜੀ।
ਜੀ ਬਿਲਕੁਲ। ਬਾਕੀ ਬਿਲਕੁਲ ਇਹ ਤੇ ਸਿਆਸਤ ਵੀ ਹੈ, ਜਿਵੇਂ ਤੁਸੀਂ ਕਿਹਾ ਸੀਗਾ ਕਿ ਵੀ ਮੌਕਾ ਭਾਈ ਚੋਣਾਂ ਦਾ ਜਦੋਂ ਮੌਕਾ ਹੁੰਦਾ ਤੇ ਉਦੋਂ ਕੱਲ੍ਹ ਇੱਕ ਰਾਸ਼ਟਰਵਾਦ ਸ਼ਬਦ ਦੀ ਗੱਲ ਹੋਈ ਸੀ, ਤਾਂ ਉਹ ਚੀਜ਼ਾਂ ਸਾਰੀਆਂ ਮੈਟਰ ਕਰਦੀਆਂ ਨੇ ਵੀ ਭਾਈ ਜੇ ਕੋਈ ਗੱਲ ਮੂੰਹ ਚੋਂ ਕੱਢੀ ਹੈ ਤੇ ਹੁਣ ਪਕਾਉਣੀ ਵੀ ਪੈਣੀ ਹੈ, ਲੋਕਾਂ ਨੂੰ ਦਿਖਾਉਣਾ ਵੀ ਪੈਣਾ। ਖੈਰ, ਅਮਰਦੀਪ ਸਿੰਘ ਜੀ ਕਹਿ ਰਹੇ ਨੇ ਕਿ ਜੰਗ ਨਹੀਂ ਲੱਗਣੀ ਚਾਹੀਦੀ ਜੀ, ਇਹੀ ਦੁਆਵਾਂ ਕਰਦੇ ਹਾਂ। ਬਿਲਕੁਲ ਜੀ।
ਅ, ਅਮਰਦੀਪ ਜੀ, ਇਹੋ ਦੁਆਵਾਂ ਨੇ ਕਿ ਜੰਗ ਨਹੀਂ ਲੱਗਣੀ ਚਾਹੀਦੀ ਔਰ ਅ, ਗਰੇਵਾਲ ਸਾਹਿਬ ਕਹਿ ਰਹੇ ਨੇ ਕਿ ਯੁੱਧ ਦੇ ਵਿੱਚ ਨੁਕਸਾਨ ਹੀ ਹੋਣਾ ਹੁੰਦਾ ਹੈ। ਬਿਲਕੁਲ ਜੀ, ਅ, ਆਪਾਂ ਇਸ ਚੀਜ਼ ਨੂੰ ਸਮਝਦੇ ਹਾਂ ਜਾਂ ਪਹਿਲਾਂ ਵਾਲੇ ਜਿਹੜੇ ਕਹਿ ਲਓ ਕਿ ਤਜਰਬੇ ਜਾਂ ਪਹਿਲਾਂ ਵਾਲੀਆਂ ਚੀਜ਼ਾਂ ਵੇਖੀਆਂ ਨੇ, ਉਹਦੇ 'ਚ ਤੇ ਇਹੀ ਪਤਾ ਲੱਗਦਾ ਕਿ ਭਾਈ ਜੰਗ ਜਿਹੜੀ ਆ ਉਹ ਕਦੇ ਵੀ ਬਿਹਤਰ ਨਹੀਂ ਹੁੰਦੀ, ਕਦੇ ਵੀ ਕੁਛ ਬਣਾਉਣ ਵਾਲੀ ਨਹੀਂ ਹੁੰਦੀ। ਪਾਕਿਸਤਾਨ ਦੀ ਫੌਜ 'ਚ ਵੀ ਕਹਿੰਦੇ ਸੱਤਰ ਤੋਂ ਅੱਸੀ ਫੀਸਦੀ ਪੰਜਾਬੀ ਹੀ ਹੈ, ਜੰਗ ਨਾ ਲੱਗੇ ਤਾਂ ਬਿਹਤਰ ਹੈ ਬਾਈ। ਅ, ਸਾਈਕਲ ਲਵਰ ਜੀ ਕਹਿ ਰਹੇ ਨੇ।
ਇਹ ਦੇਖੋ, ਸਾਰੇ ਇਨਸਾਨ ਨੇ, ਪੰਜਾਬੀ ਨੇ, ਕੋਈ ਗੁਜਰਾਤੀ ਨੇ ਜਾਂ ਸਿੰਧੀ ਨੇ, ਬਲੋਚਿਸਤਾਨੀ ਨੇ, ਕੁਝ ਵੀ ਹੈ, ਬੰਦੇ ਤੇ ਬੰਦੇ ਹੈ ਨਾ ਸਰ।
ਬੰਦੇ ਤੇ ਬੰਦੇ ਜੀ।
ਪੰਜਾਬੀ ਦਾ ਮਤਲਬ ਕੀ ਹੋਇਆ? ਠੀਕ ਹੈ ਨਾ ਜੀ? ਅਸੀਂ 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 ਹਾਂ ਜੀ, ਇਸ ਦਾਇਰੇ ਤੋਂ ਵੀ ਬਾਹਰ ਸੋਚੀਏ ਨਾ ਜੀ, ਤਾਂ ਮਨੁੱਖਤਾ ਦਾ ਘਾਣ ਕਿਤੇ ਵੀ ਹੁੰਦਾ ਤੇ ਮਨੁੱਖਤਾ ਦਾ ਘਾਣ ਹੀ ਆ।
ਇਨਸਾਨ ਹੈ ਜੀ, ਅਸੀਂ ਮਨੁੱਖ ਵੇਖੀਏ ਇੱਕ ਮਨੁੱਖਤਾ ਦੇ ਤੌਰ ਤੇ ਜੀ। ਹੂੰ
ਠੀਕ ਹੈ ਨਾ ਜੀ? ਸੋ ਅਸੀਂ ਇਕੱਲੀ ਆਪਣੀ ਦ੍ਰਿਸ਼ਟੀ ਪੰਜਾਬੀਆਂ ਤੇ ਕਿਉਂ ਲਾ ਕੇ ਰੱਖ ਰਹੇ ਹਾਂ? ਠੀਕ ਹੈ, ਸਾਡੀ ਆਪਣੀ ਇੱਕ ਪੰਜਾਬੀਅਤ ਦਾ ਰਿਸ਼ਤਾ ਆਪਸ ਦੇ ਵਿੱਚ, ਪਰ ਇਨਸਾਨੀਅਤ ਦਾ ਰਿਸ਼ਤਾ ਮੇਰੇ ਖਿਆਲ ਦੇ ਨਾਲ ਖਿੱਤਾਵਾਦੀ ਜਾਂ ਕਹਿ ਲਓ ਭਾਸ਼ਾਵਾਦੀ, ਉਹਨਾਂ ਸਾਰੇ ਦਾਇਰਿਆਂ ਤੋਂ ਵੱਡਾ ਹੁੰਦਾ ਹੈ।
ਬਿਲਕੁਲ, ਸਭ ਤੋਂ ਵੱਡਾ ਤੇ ਉੱਚਾ। ਜੀ ਮਿੰਟੂ ਜੀ, ਬਿਲਕੁਲ ਜੀ। <clears throat> ਖੈਰ, ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਨਾਲ ਜੁੜਨ ਲਈ ਪ੍ਰੋਗਰਾਮ ਨੂੰ ਪਲੀਜ਼ ਸ਼ੇਅਰ ਕਰ ਦਿਓ, ਥੋੜ੍ਹਾ ਜਿਹਾ ਅੱਗੇ ਤੋਰ ਦਿਓ, ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਦਾ। ਆ ਮਿੰਟੂ ਜੀ, ਥੋੜ੍ਹੀ ਦੇਰ ਪਹਿਲਾਂ ਹੀ ਇੱਕ ਬਹੁਤ ਵੱਡੀ ਖਬਰ ਆਈ, ਕਹਿੰਦੇ ਕਿ ਦਿੱਲੀ ਵਾਲੇ ਮੰਤਰੀ ਦੋ, ਮਨੀਸ਼ ਸਿਸੋਦੀਆ ਸਾਹਿਬ ਤੇ ਸਤਿੰਦਰ ਜੈਨ ਸਾਹਿਬ ਤੇ ਕੇਸ ਹੋਇਆ ਔਰ ਕੇਸ ਵੀ ਕੋਈ ਕਰੀਬਨ ਕਰੀਬਨ ਕਹਿੰਦੇ ਕਿ ਬਈ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦਾ ਹੈ ਤੇ ਕੋਈ ਕਲਾਸਰੂਮ ਵਗੈਰਾ ਸਕੂਲਾਂ ਦਾ ਵਿੱਚ ਸਿੱਖਿਆ ਕ੍ਰਾਂਤੀ ਪੰਜਾਬ 'ਚ ਵੀ ਚੱਲ ਰਹੀ ਹੈ, ਇੱਧਰ ਹੀ ਕੁਛ ਤਾਰਾਂ ਤੂਰਾਂ ਜਿਹੀਆਂ ਜੁੜਦੀਆਂ ਲੱਗਦੀਆਂ ਨੇ, ਕੀ ਮਸਲਾ ਹੈ ਜੀ ਇਹ?
ਮਸਲਾ ਦੇਖੋ, ਇਹਨਾਂ ਨੇ ਉੱਥੇ ਵੀ ਕ੍ਰਾਂਤੀ ਲਿਆਂਦੀ ਸੀ, ਇੱਥੇ ਵੀ ਕ੍ਰਾਂਤੀ ਆ।
ਹੂੰ
ਕ੍ਰਾਂਤੀ ਦੇ ਉੱਥੇ ਤੇ ਕਰੰਟ ਨਿਕਲੇ ਪਏ ਨੇ।
ਜੀ।
ਹੁਣ ਉਹ ਕਹਿੰਦੇ ਆ ਜੋ ਜਿਹੜਾ ਉਹਨਾਂ ਦਾ ਏ ਸੀ ਬੀ ਹੈ, ਐਂਟੀ ਕਰਪਸ਼ਨ ਬਿਊਰੋ, ਉਹਨਾਂ ਨੇ ਤੇ ਮਾਮਲਾ ਦਰਜ ਕਰ ਦਿੱਤਾ ਕਿ ਬਾਰਾਂ ਹਜ਼ਾਰ ਸੱਤ ਸੌ ਕਲਾਸਰੂਮ ਜਾਂ ਇਮਾਰਤਾਂ ਇਹਨਾਂ ਨੇ ਬਣਾਈਆਂ ਸੀ, ਉਹਦੇ ਵਿੱਚ ਦੋ ਹਜ਼ਾਰ ਕਰੋੜ ਦਾ ਘੁਟਾਲਾ ਹੈ ਕਥਿਤ ਤੌਰ ਤੇ।
ਹੂੰ ਹੂੰ।
ਇਸ ਤੋਂ ਇਲਾਵਾ ਉਹ ਕਹਿੰਦੇ ਆ ਕਿ ਜੋ ਸਮੇਂ ਦੇ ਅਨੁਸਾਰ ਪ੍ਰੋਜੈਕਟ ਪੂਰੇ ਹੋਣੇ ਚਾਹੀਦੇ ਸੀਗੇ, ਉਹ ਵੀ ਨਹੀਂ।